ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਖ ਲਗਾਉਣ ਦੇ ਮਾਮਲੇ ਵਿੱਚ ਲੁਧਿਆਣਾ ਦੀ ਅਦਾਲਤ ਵਿੱਚ ਯੂਥ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਗੁਰਦੀਪ ਸਿੰਘ ਗੋਸ਼ਾ ਅਤੇ ਮੀਤਪਾਲ ਸਿੰਘ ਦੁਗਰੀ ਨੂੰ ਅੱਜ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਗੋਸ਼ਾ ਨੇ ਆਪਣੀ ਗੱਲ ਨੂੰ ਇੱਕ ਵਾਰ ਫਿਰ ਦੁਹਰਾਇਆ ਹੈ ਕਿ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। ਉਹਨਾਂ ਨੇ ਮੰਗ ਕੀਤੀ ਹੈ ਕਿ ਰਿਮਾਂਡ ਦੌਰਾਨ ਉਹਨਾਂ ਤੇ ਅੱਤਿਆਚਾਰ ਕਰਨ ਵਾਲੇ ਪੁਲਿਸ ਕਰਮਚਾਰੀਆਂ ਤੇ ਕਾਰਵਾਈ ਕੀਤੀ ਜਾਵੇ। ਇਸ ਮੌਕੇ ਤੇ ਗੁਰਦੀਪ ਸਿੰਘ ਗੋਸ਼ਾ ਅਤੇ ਵਕੀਲ ਗਗਨਦੀਪ ਸਿੰਘ ਨੇ ਕਿਹਾ।
ਦੇਖੋ, ਜਿਹੜਾ ਮਾਮਲਾ ਰਾਜੀਵ ਗਾਂਧੀ ਦੇ ਬੁੱਤ ਵਾਲਾ ਸੀਗਾ ਮਾਮਲਾ, ਕਾਨੂੰਨ ਦੀਆਂ ਧੱਜੀਆਂ ਕਾਂਗਰਸ ਸਰਕਾਰ ਨੇ ਉਡਾਈਆਂ। ਜਿਹੜੇ ਬੰਦੇ ਕਾਤਲ ਹੈ ਉਹਨਾਂ ਨੂੰ ਚੌਂਤੀ ਚੌਂਤੀ ਸਾਲ ਬਾਅਦ ਸਜ਼ਾਵਾਂ ਹੋ ਰਹੀਆਂ, ਉਹ ਵੀ ਲੁਕੋਇਆ ਜਾ ਰਿਹਾ ਕਾਂਗਰਸ ਸਰਕਾਰ ਵੱਲੋਂ। ਤੇ ਇਹ ਆਜ਼ਾਦ ਦੇਸ਼ ਹੈ, ਆਜ਼ਾਦ ਦੇਸ਼ 'ਚ ਅਸੀਂ ਇੱਕ ਪ੍ਰੋਟੈਸਟ ਕੀਤਾ, ਪੀਸਫੁਲੀ ਪ੍ਰੋਟੈਸਟ ਕੀਤਾ, ਪਰ ਉਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜਿੱਥੇ ਸਿੱਖ ਕਕਾਰਾਂ ਦੀ ਸਾਡੀ ਬੇਇੱਜ਼ਤੀ ਕੀਤੀ ਗਈ, ਬੇਅਦਬੀ ਕੀਤੀ ਗਈ ਆ ਤੇ ਨਾਲ ਨਾਲ ਕੁੱਟਮਾਰ ਕੀਤੀ ਗਈ। ਤੇ ਉਲਟਾ ਕਾਂਗਰਸ ਸਰਕਾਰ ਜਿਹੜੇ ਜਿਹੜੇ ਲੋਕਾਂ ਨੇ ਬੇਅਦਬੀ ਕੀਤੀ ਹੈ, ਜਿਨ੍ਹਾਂ ਨੇ ਮਾੜਾ ਕੰਮ ਕੀਤਾ ਹੈ ਕਾਂਗਰਸ ਸਰਕਾਰ, ਉਹਨਾਂ ਦੇ ਖਿਲਾਫ ਕਦੀ ਕਾਰਵਾਈ ਨਹੀਂ ਹੋਈ। ਅੱਜ ਮੇਰੇ ਖਿਆਲ ਪੰਦਰਾਂ ਸੋਲਾਂ ਦਿਨ ਹੋ ਚੁੱਕੇ ਆ, ਸਾਡੇ ਤੇ ਤਾਂ ਉਸੇ ਵੇਲੇ ਕਾਰਵਾਈ ਕਰ ਦਿੱਤੀ ਗਈ। ਜਿਹੜੇ ਲੋਕਾਂ ਨੇ ਉਦੋਂ ਧੱਜੀਆਂ ਕਾਨੂੰਨ ਦੀਆਂ ਉਡਾਈਆਂ, ਉਹਨਾਂ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ। ਤੇ ਜਿਹੜੇ ਚੌਂਤੀ ਸਾਲ ਦਾ ਜਿਹੜਾ ਸਾਡੀ ਡਿਮਾਂਡ ਹੈ, ਇਹ ਮਤ ਸੋਚਣ ਭੁਲੇਖੇ 'ਚ ਨਾ ਰਹਿਣ ਕਿ ਉਹ ਸੋਚਣਗੇ ਕਿ ਇਹਨਾਂ ਨੂੰ ਦੱਬ ਲਾਂਗੇ। ਨਹੀਂ, ਪੰਜਾਬੀ ਕਦੀ ਦੱਬੇ ਨਹੀਂ ਗਏ, ਹਮੇਸ਼ਾ ਇਨਕਲਾਬੀ ਰਹੇ, ਹਮੇਸ਼ਾ ਇਨਕਲਾਬ ਜਿੰਦਾਬਾਦ ਕਰਦੇ ਰਹਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਕੋਰਟ ਦੇ ਵਿੱਚ ਜਿਹੜੀ ਸਾਡੇ ਕੇਸ ਦੀ ਰਾਜੀਵ ਗਾਂਧੀ ਦੇ ਬੁੱਤ ਤੇ ਕਾਲਕ ਵਾਲੀ, ਉਹਦਾ ਛੱਬੀ ਦੋ ਦੀ ਡੇਟ ਪਈ ਹੈ।
ਅੱਜ ਅੱਜ ਕੋਰਟ 'ਚ ਕੀ ਸੁਣਵਾਈ ਕੀ?
ਤੇ ਜਿਹੜਾ ਅਸੀਂ ਕੰਪਲੇਂਟ ਕੀਤੀ ਸੀ, ਜਿਹੜੀ ਕੁੱਟਮਾਰ ਹੋਈ ਸੀ, ਜਿਹੜੀ ਕਕਾਰਾਂ ਦੀ ਬੇਅਦਬੀ ਕੀਤੀ ਗਈ ਸੀ, ਉਹਦੀ ਚੌਵੀ ਇੱਕ ਪਈ ਹੈ। ਤੇ ਮੈਂ ਸਮਝਦਾ ਅਸੀਂ ਕਾਨੂੰਨ 'ਚ ਵਿਸ਼ਵਾਸ ਰੱਖਦੇ ਹਾਂ, ਦੂਜੇ ਪੱਖ ਵਾਲੇ ਬੰਦੇ ਪਹੁੰਚੇ ਨਹੀਂ, ਪਰ ਅਸੀਂ ਹਮੇਸ਼ਾ ਜਿੱਥੇ ਜਿੱਥੇ ਵੀ ਕਾਨੂੰਨ ਅਦਾਲਤ ਸਾਨੂੰ ਹੁਕਮ ਕਰੇਗੀ, ਅਸੀਂ ਉੱਥੇ ਪਹੁੰਚ ਕੇ ਸਿਰ ਨਿਵਾ ਕੇ ਉਹਨਾਂ ਦਾ ਹੁਕਮ ਮੰਨਾਂਗੇ।
ਅੱਜ ਪੇਸ਼ੀ ਸੀਗੀ ਜੀ ਅੱਜ ਅਵੇਟਿੰਗ ਚਲਾਨ ਵਾਸਤੇ, ਚਲਾਨ ਦੀ ਵੇਟ ਕਰਨ ਵਾਸਤੇ ਛੱਬੀ ਦੋ ਤਰੀਕ ਪਾਈ ਹੈ ਜੱਜ ਸਾਹਿਬ ਨੇ, ਤੇ ਛੱਬੀ ਦੋ ਪਾਈ ਹੈ। ਤੇ ਜਿਹੜੀ ਕੰਪਲੇਂਟ ਸੀਗੀ, ਜਿਹੜੇ ਪੁਲਿਸ ਵਾਲਿਆਂ ਨੇ ਮਾਰਕੁੱਟ ਕੀਤੀ ਸੀ, ਉਹਦੇ ਵਿੱਚ ਚੌਵੀ ਜਨਵਰੀ ਤਰੀਕ ਪਾਈ ਹੈ ਉਹਨਾਂ ਤੇ ਫਰਦਰ ਐਕਸ਼ਨ ਵਾਸਤੇ, ਜਿਹੜੀ ਅਗਲੀ ਗਵਾਹੀ ਅਸੀਂ ਉਹਨਾਂ ਵਾਸਤੇ ਦੇਣੀ ਹੈ। ਦੋਵਾਂ ਤਰੀਕ ਪੈ ਗਈ ਆ। ਵੇਟਿੰਗ ਚਲਾਨ ਆ ਲਵੇ, ਚਲਾਨ ਚ ਆਉਣ ਤੋਂ ਬਾਅਦ ਅਸੀਂ ਚਾਰਜ ਤੇ ਬਹਿਸ ਕਰਾਂਗੇ। ਜਿਹੜੀ ਧਾਰਾਵਾਂ ਨੇ ਬਿਲਕੁਲ ਗਲਤ ਲੱਗੀਆਂ ਨੇ, ਉਹ ਚਾਰਜ ਤੇ ਤੁੜਾਵਾਂਗੇ। ਗਗਨਪ੍ਰੀਤ ਜੀ, ਐਡਵੋਕੇਟ ਗਗਨਪ੍ਰੀਤ।